ਦੋਸਤੋ, ਆਪਣੇ ਕੋਲੇ Honda City ਦੋ ਹਜ਼ਾਰ ਇੱਕੀ ਮਾਡਲ ਆਈ ਅੰਬਾਲੇ ਤੋਂ। Issue Dpf block ਸੀ। ਬਾਈ ਜੀ ਬੜੇ ਪਰੇਸ਼ਾਨ ਸੀ, Dpf ਨੂੰ ਕਿਵੇਂ ਬਚਾਉਣਾ ਹੈ ਤੇ ਕਿਵੇਂ ਆਪਾਂ clean ਕਰਦੇ ਹਾਂ। ਤੁਸੀਂ ਵੀਡੀਓ ਵਿੱਚ ਦੇਖੋ ਵੀ ਕਿੰਨੀ ਜ਼ਿਆਦਾ ਵਾਈਟ ਤੇ ਬਲੈਕ ਜਿਹੜੀ ਸਮੋਕ ਕਾਰਬਨ ਸਟਕ ਕੀਤੀ ਆਪਾਂ ਕੱਢ ਰਹੇ ਹਾਂ। ਸੋ ਸੱਜਣੋ, ਬਹੁਤ ਸਾਰੇ ਟ੍ਰਿਕਸ ਦੱਸਣੇ ਆ ਵੀ ਤੁਸੀਂ Dpf ਨੂੰ ਕਿਵੇਂ ਬਚਾ ਸਕਦੇ ਹੋ ਅਗਰ ਤੁਹਾਡਾ Dpf stuck ਕਰ ਜਾਂਦਾ।
ਸਟਾਪ ਕਰਨਾ।
ਇੰਨੀ ਜ਼ਿਆਦਾ ਕਾਰਬਨ ਜਿਹੜੀ ਕੱਢ ਕੇ ਦਿਖਾਈ ਹੈ, ਇਹ ਤੁਹਾਨੂੰ ਦਿਖਾਉਣੇ ਪਏ ਆ ਵੀ ਇਹ ਕਾਰਬਨ ਸਟਕ ਕੀਤਾ ਹੋਇਆ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਵਾਲਾ ਡੀਜ਼ਲ ਐਗਜ਼ਾਸਟ ਪਾਰਟੀਕੂਲੇਟ ਫਿਲਟਰ ਕਿੰਨਾ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਵੇਂ ਬਚਣਾ ਹੈ, ਆਜੋ। ਹੈਗਾ Dpf ਜਦੋਂ ਇਹ ਚ ਬਲੌਕੇਜ ਇਕੱਠੀ ਹੋਣੀ ਸ਼ੁਰੂ ਹੋ ਗਈ, ਜਦੋਂ ਅਸੀਂ ਰੋਡ ਤੇ ਹਾਈਵੇ ਤੇ ਸਲੋ ਗੇਅਰਾਂ ਦੇ ਵਿੱਚ ਲੋਕਲ ਲਈ ਫਿਰਦੇ ਹਾਂ, ਜ਼ਿਆਦਾ ਪ੍ਰੋਬਲਮ ਉਦੋਂ ਆਊਗੀ। ਸੋ ਆਪਾਂ ਇਹਦੀ ਸਾਰੀ ਵੀਡੀਓ ਤੁਹਾਨੂੰ ਇੰਟਰਨਲ ਪਾਰਟ ਦੀ ਵਿੱਚ ਐਡ ਕਰਕੇ ਦਿਖਾ ਦਾਂਗੇ। ਸੋ ਆਪ ਜੀ ਨੂੰ ਹੰਬਲ ਰਿਕੁਐਸਟ ਹੈ, YouTube channel Preet Motors Moga ਨੂੰ ਫਾਲੋ ਕਰ ਲਿਓ। ਆ ਜਿਹੜਾ ਸੂਟ ਮਾਸ ਵੈਲਿਊ ਵਾਲਾ ਸੈਂਸਰ ਹੈ, ਇਹ O to sensor ਹੈ, ਦੋ ਇਹਦੇ ਟੈਂਪਰੇਚਰ ਸੈਂਸਰ ਲੱਗੇ ਹੋਏ ਆ। ਖੂਬ ਸਾਰੀ ਇਹਦੇ ਵਿੱਚ ਕਾਰਬਨ ਹੈ। ਜਦੋਂ ਇਹ ਬਲੌਕ ਹੋ ਜਾਂਦਾ ਹੈ, ਉਦੋਂ ਪ੍ਰੋਬਲਮ ਕ੍ਰੀਏਟ ਕਰਦਾ ਹੈ। ਆ ਕਾਰਬਨ ਦੇਖੋ ਜਰਾ, ਮੋਟੀ ਮੋਟੀ ਕਾਰਬਨ ਇਹਦੇ ਵਿੱਚ ਬਲੌਕ ਹੋ ਜਾਂਦੀ ਹੈ। ਇਸ ਦੀ ਈਜ਼ੀਆਰ ਵਾਲਵ ਦੀ ਜੌਬ ਨੂੰ ਡਨ ਕਰਨਾ ਹੈ। ਇਹਦੇ ਇੰਜੈਕਟਰ ਚੈੱਕ ਕਰ ਲਏ। ਜਿਹੜੇ ਪ੍ਰੋਬਲਮ ਕਾਰਬਨ ਬਣਦੀ ਹੈ, ਉਸ ਪ੍ਰੋਬਲਮ ਨੂੰ ਪਹਿਲਾਂ ਅਸੀਂ ਚੈੱਕ ਕਰਦੇ ਹਾਂ, ਉਸ ਪ੍ਰੋਬਲਮ ਨੂੰ ਆਪਾਂ ਦੂਰ ਕਰਦੇ ਹਾਂ। ਬੇਟਾ, ਸੈਂਸਰ ਫੜ ਲਓ। ਠੀਕ ਹੈ ਜੀ। ਆਹ ਪਿਆ ਹੈਗਾ ਫੁੱਲ Dpf। Dpf ਦੀ ਆਪਾਂ ਹੁਣ ਪ੍ਰੋਸੈਸਿੰਗ ਸਟਾਰਟ ਕਰਾਂਗੇ। ਇਹਦੇ ਵਿੱਚ ਏਅਰ ਮਾਰ ਕੇ ਵੀ ਦਿਖਾਉਣੇ ਆ ਕਾਰਬਨ ਹੈ ਕਿੰਨਾ। ਨੇੜੇ ਆ ਜਾਓ। ਸੋ ਸਾਰਾ ਕੁਝ ਖੋਲਿਆ ਹੋਇਆ ਜੀ। ਈਜ਼ੀਆਰ ਵਾਲਵ ਦੀ ਜੌਬ ਨੂੰ ਆਪਾਂ ਡਨ ਕਰਾਂਗੇ ਤੇ Dpf ਨੂੰ ਕਰਾਂਗੇ clean। Dpf ਇਸ ਪਾਸਿਓਂ ਤਾਂ ਪਿਆ ਹੈਗਾ clean. Honda City Dpf ਵਾਲੀ ਹੈ ਜੀ। Dpf block ਹੈ। ਕਿੰਨਾ ਕਾਰਨਾਂ ਕਰਕੇ ਬਲੌਕ ਹੁੰਦਾ ਹੈ? ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਇੰਜੈਕਟਰ ਚੈੱਕ ਕੀਤੇ ਜਾਂਦੇ ਆ। ਆਪਾਂ ਇਹਦੇ 'ਚ ਸੋਲੂਸ਼ਨ ਵੀ ਦੱਸਾਂਗੇ ਵੀ ਤੁਸੀਂ ਮੈਨੂਅਲ ਕਰੂਜ਼ ਕਿਵੇਂ ਬਣਾ ਕੇ ਜਾਂ ਮੈਨੂਅਲ ਇਹਨੂੰ ਰੀਜਨਰੇਟ ਕਿਵੇਂ ਕਰਨਾ ਹੈਗਾ। ਸੋ ਇਹ ਬਲੌਕ ਹੋ ਹੀ ਜਾਂਦਾ ਹੈ। ਕਾਰਨ ਜਿਹੜੇ ਹੈਗੇ ਆ, ਮਾੜਾ ਤੇਲ, ਸਮੋਕ ਜ਼ਿਆਦਾ ਬਣਨਾ, ਏਅਰ ਫਿਲਟਰ ਟਾਈਮ ਸਿਰ ਨਾ ਬਦਲਣਾ, ਟਰਬੋ ਦੀ ਵਰਕਿੰਗ ਪ੍ਰੋਪਰ ਨਾ ਹੋਣਾ ਤੇ ਬਹੁਤ ਸਾਰੇ Issue ਹੋ ਸਕਦੇ। ਬੇਟਾ, ਗੱਡੀ ਸਟਾਰਟ ਕਰਿਓ। ਇੱਕ ਤਾਂ ਆਪਾਂ ਇੰਜੈਕਟਰ ਚੈੱਕ ਕਰ ਲਈਏ ਇਹਨਾਂ ਦੇ ਇਹਨਾਂ ਦੇ ਇੰਜੈਕਟਰਾਂ 'ਚ ਫਿਊਲ ਦੀ ਰਿਟਰਨ ਹੈ ਕਿ ਨਹੀਂ।
ਇਹਦੇ 'ਚ ਵੀ ਕੋਈ Issue ਨਹੀਂ ਹੈਗਾ, ਜੇ ਥੋੜਾ ਬਹੁਤਾ ਉੱਪਰ ਐਨ ਨੀਚੇ ਹੋ ਜਾਵੇ ਤਾਂ। ਸੋ ਗੱਡੀ ਬੰਦ ਕਰ ਦਿਓ ਬੇਟਾ, ਇੰਜੈਕਟਰ ਠੀਕ ਹੈ ਲਗਭਗ। ਆਪਾਂ ਚੈੱਕ ਕਰਦੇ ਜੀ ਇਹਦਾ ਬੈਕ ਕੰਪਰੈਸਰ ਬਲੋ ਕਿੰਨੀ ਕੁ ਹੈਗੀ ਹੈ। Dpf ਦੇ ਕੋਡ ਸਾਰੇ ਆ ਰਹੇ ਹੈਗੇ ਆ। ਬੈਕ ਕੰਪਰੈਸਰ ਹੈਗਾ, ਆ ਦੇਖੋ। ਪਾਓ ਜੀ ਉਂਗਲ ਆਇਓ ਜਰਾ ਇੱਕ ਵਾਰੀ, ਛੱਡੋ ਛੱਡੋ, ਆ ਲਓ, ਸਮੋਕ ਹੈਗਾ ਜੀ। ਆਪਾਂ ਚੱਲਦੇ ਹਾਂ ਅੰਦਰ। ਲਓ ਜੀ, Dpf ਦੀ ਜਗ ਰਹੀ ਹੈ ਲਾਈਟ। ਸੋ ਆਪਾਂ ਡਾਇਗਨੋਸ ਕਰਦੇ ਹਾਂ। ਸੋ ਦੋਸਤੋ, ਆਪਾਂ ਲਵਾਂਗੇ ਹੁਣ ਟੈਸਟ ਡਰਾਈਵ। ਇਹਦੀ ਸੂਟ ਮਾਸ ਵੈਲਿਊ ਹੈ ਜਿਹੜੀ, ਉਹ ਗ੍ਰਾਮਾਂ ਦੇ ਵਿੱਚ ਆਪਾਂ ਕੈਪਚਰ ਕਰ ਲਈ ਹੈ, ਜਿਹੜੀ ਛੱਬੀ ਪੁਆਇੰਟ ਸੱਤਰ ਹੈ ਤੇ ਦਸ ਪੁਆਇੰਟ ਅੱਸੀ ਪੁਆਇੰਟਸ ਹੈ। ਇਹ ਕਲੀਨਿੰਗ ਕਰਨ ਤੋਂ ਬਾਅਦ ਕਿੰਨੀ ਡਾਊਨ ਆਉਂਦੀ ਹੈ, ਇਹ ਵੀ ਤੁਸੀਂ ਦੇਖਿਓ। ਆਪਾਂ ਇਸ ਵੀਡੀਓ ਵਿੱਚ ਦੱਸਾਂਗੇ Issue ਕਿਉਂ ਆ ਜਾਂਦੇ ਆ। Issue ਆਉਣ ਦੇ ਕਾਰਨ ਤੇਲ ਮਾੜਾ ਹੈ। ਸੋ ਆਪਾਂ Dpf ਦੀ ਪ੍ਰੋਪਰ ਕਲੀਨਿੰਗ ਕਰਨੀ ਹੈ। ਪੂਰਾ ਪ੍ਰੋਸੈਸ ਤੁਸੀਂ ਦੇਖ ਲਓ, ਕਾਰਬਨ ਨਾਲ ਭਰਿਆ ਕਿੰਨਾ ਹੋਇਆ। ਸੋ ਦੋਸਤੋ, ਕਾਰਬਨ ਬਹੁਤ ਸਾਰੀ ਹੈ, ਉਹ ਬਿਲਕੁਲ ਇੰਟਰਨਲ ਪਾਰਟ ਜਿਹੜੇ ਬਲੌਕ ਪਏ ਆ ਏਅਰ ਨਾਲ, ਕੈਮੀਕਲਾਂ ਨਾਲ। ਕੈਮੀਕਲ ਬੜੇ ਕਾਰਗਰ ਨੇ। ਜਿਹੜਾ ਅੱਗੇ ਮੈਂ ਕਹਿੰਦਾ ਸੀ ਨਾ ਬਈ ਇਹ ਸੱਤਰ ਅੱਸੀ ਪਰਸੈਂਟ ਖੁੱਲਦਾ, ਮੈਂ ਹੁਣ ਗੱਲ ਕਰਦਾ ਵੀ ਬਾਈ ਜੀ ਇਹ ਦਸ ਤੋਂ ਪੰਦਰਾਂ ਪਰਸੈਂਟ ਮੈਕਸਿਮਮ ਬਲੌਕ ਰਹਿ ਸਕਦਾ। ਇਹਨੂੰ ਅਠਾਸੀ ਪਰਸੈਂਟ, ਪਚਾਸੀ ਪਰਸੈਂਟ ਆਪਾਂ ਇਹਦੀ ਬਲੌਕੇਜ ਕੱਢਣੀ ਸ਼ੁਰੂ ਕਰਤੀ ਹੈ। ਪ੍ਰੋਸੈਸ ਆਪਾਂ ਇਹਦਾ ਬਣਾ ਲਿਆ ਹੈਗਾ। ਬਾਰਾਂ ਲੱਖ ਰੁਪਏ ਵਾਲੀ ਵੀ ਮਸ਼ੀਨ ਹੈ ਜਿਹੜੀ, ਉਹ ਸਾਡੇ ਇਸ ਪ੍ਰੋਜੈਕਟ ਦੇ ਮੂਹਰੇ ਫੇਲ ਹੈ। ਖੁਦ ਕੰਮ ਕਰੀਦਾ, ਇੱਕ ਇੱਕ ਪਾਰਟ ਵਿੱਚ ਦੀ, ਇੰਟਰਨਲ ਵਿੱਚ ਦੀ ਮੈਲ, ਕਚਰੇ, ਐਸ਼ ਬਾਹਰ ਕੱਢੀ ਦੀ ਹੈ। ਸੋ ਦੋਸਤੋ, ਆਪਾਂ ਕੋਟਕਪੂਰਾ ਬਾਈਪਾਸ ਤੇ ਯੂਨਿਟ ਤੇ ਆ ਗਏ ਹਾਂ। ਆਪਣੇ ਖੁਦ ਦੇ ਫਾਰਮੂਲੇ ਵਾਲੇ ਪ੍ਰੋਡਕਟ ਵਰਤਣੇ ਸ਼ੁਰੂ ਕਰ ਲਏ ਹੈ। ਇਹ ਵਿੱਚ ਦੀ ਸੈਂਟਰ ਪੁਆਇੰਟ ਵਿੱਚ ਦੀ ਬਬਲਸ ਕਿੱਦਾਂ ਨਿਕਲਦੇ ਆ ਤੇ ਜਿਹੜੇ ਇਹ ਆਪਾਂ ਕੈਮੀਕਲ ਯੂਜ਼ ਕਰਦੇ ਆ ਤੇ ਵਰਕਿੰਗ ਕਿੱਦਾਂ ਕਰਦੇ, ਇਹ ਤੁਹਾਡੇ ਸਾਹਮਣੇ ਆ। ਇਹ ਅੰਦਰਲੇ ਪਾਸੇ ਮੈਲ ਨੂੰ ਗਾਲਣਾ ਸ਼ੁਰੂ ਕਰ ਦਿੰਦੇ ਆ। ਸੋ ਹੁਣ ਆਪਾਂ ਜਿਹੜਾ ਸੈਕੰਡ ਕੈਮੀਕਲ ਮਿਕਸ ਅਪ ਕਰਕੇ ਇਹਦੇ ਵਿੱਚ ਪਾ ਰਹੇ ਆ, ਇਹਦੀ ਮੈਲ ਹੈ ਜਿਹੜੀ, ਕਚਰੇ, ਕਾਰਬਨ ਕਿਵੇਂ ਰਿਮੂਵ ਕਰੂ? ਤੁਸੀਂ ਕਹੋਗੇ ਬਾਈ ਜੀ ਕਲੀਨ ਕਿਵੇਂ ਹੋਇਆ? ਤੁਸੀਂ ਖੁਦ ਵੇਖੋਗੇ, ਆਪਾਂ ਇਹਦੇ ਉੱਪਰ ਦੀ ਪਾਣੀ ਪਾਵਾਂਗੇ, ਸਮੂਥਲੀ ਪਾਣੀ ਥੱਲੇ ਬੜੇ ਫਲੋ ਨਾਲ ਆਏਗਾ ਤੇ ਇਹਦਾ ਫਲੋ ਹੈ ਜਿਹੜਾ ਉਹ ਬਿਲਕੁਲ ਬਰਕਰਾਰ ਹੋ ਜਾਏਗਾ। ਇਹ ਵਿਚਲੇ ਪਾਸਿਓਂ ਮੈਲ ਨੂੰ ਪੱਟ-ਪੱਟ ਕੇ ਕਾਲੇ ਕਾਲੇ ਪਾਰਟਸ ਵੇਖੋ ਕਿੱਦਾਂ ਬਾਹਰ ਆ ਰਹੇ ਆ।
ਆਹ ਸਾਰੇ ਕਾਲੇ ਪਾਰਟਸ ਵਿੱਚੋਂ ਜਿਹੜੇ ਜ਼ਿਗ ਜ਼ੈਗ ਹੈ, ਉਹਨਾਂ ਦੇ ਵਿੱਚੋਂ ਇਹ ਪੱਟ-ਪੱਟ ਕੇ ਬਾਹਰ ਲੈ ਕੇ ਆਉਂਦਾ ਪਿਆ। ਤੁਸੀਂ ਵੇਖ ਸਕਦੇ ਹੋ ਬਲੈਕਨੈਸ ਅੰਦਰ ਵਰਕਿੰਗ ਕਿਵੇਂ ਹੋ ਰਹੀ ਹੈ। ਇਹ ਇੱਕ ਸਾਡਾ ਪ੍ਰੋਸੈਸ ਹੈ, ਪ੍ਰੋਪਰ ਨਹੀਂ ਦਿਖਾਇਆ ਜਾਂਦਾ। ਦੇਖ ਲਓ, ਜਿਹੜਾ ਸੈਂਟਰ ਵਾਲਾ ਪੁਆਇੰਟ ਹੈ ਉਹਦੇ ਵਿੱਚ ਦੀ ਇਹ ਬਾਹਰ ਆ ਰਿਹਾ, ਪਾਇਆ ਉੱਪਰ ਦੀ ਹੈ, ਇਹ ਵਿੱਚ ਦੀ ਬਾਹਰ ਆਉਣ ਦਾ ਮਤਲਬ ਇਹ ਹੈ ਵੀ ਇਹ Dpf ਦੇ ਥਰੂ ਹਾਫ ਪਾਰਟ ਨੂੰ clean ਕਰਕੇ ਵਿੱਚੋਂ ਨਿਕਲ ਕਿਵੇਂ ਬਾਹਰ ਰਿਹਾ। ਸੋ ਸੱਜਣੋ, ਹਵਾ ਦਾ ਪ੍ਰੈਸ਼ਰ ਇਹ ਵੀ ਤੁਸੀਂ ਚੈੱਕ ਕਰ ਲਓ। ਹਵਾ ਸਟਕ ਕੀਤੇ ਹੋਏ ਕਚਰੇ ਨੂੰ ਬਾਹਰ ਕੱਢਦੀ ਹੈ। ਉਹ ਵਿੱਚ ਦੀ ਜਿਹੜਾ ਟੈਂਪਰੇਚਰ ਵਾਲਾ ਸੈਂਸਰ ਆ, ਉਹਦੇ ਵਿੱਚ ਦੀ ਕਿਵੇਂ ਬਾਹਰ ਭਾਫ ਨਿਕਲ ਰਹੀ ਹੈ। ਦੇਖੋ, ਬੜੇ ਸਾਰੇ ਦੋਸਤ ਕਮੈਂਟ ਪਾਉਂਦੇ ਹੁੰਦੇ ਆ, ਬਾਈ ਜੀ ਰਿਜ਼ਲਟ ਦੇਖ ਕੇ ਤੋਰੀਦੇ ਆ, ਇਹ ਤਜਰਬਾ ਹੈ। ਪੰਜ ਮਿੰਟ ਦੀ ਵੀਡੀਓ ਪਾਈ ਵੀ ਆ ਕਲੀਨਿੰਗ ਹੋ ਗਈ ਜੀ, ਇਹ ਤੁਹਾਡੀ ਕਚਰੇ ਜੀ ਆਏ ਕਰ ਦਿੰਦੇ ਆ, ਐਵਰੇਜ ਖਰਾਬ ਕਰ ਦਿੰਦੇ ਆ, ਇੰਜਨ ਡੈਮੇਜ ਕਰ ਦਿੰਦੇ, ਮੈਂ ਕਿੰਨਾ ਡੈਮੇਜ ਕਰ ਦਿੰਦੇ। ਇਹ ਤੋਂ ਬਚਿਆ ਕਿਵੇਂ ਜਾਵਾਂ, ਇਸ ਵੀਡੀਓ ਵਿੱਚ ਆਪਾਂ ਇੱਕ ਇੱਕ ਪਾਰਟ ਦੇ ਵਿੱਚ ਪਾਰਟ ਵਨ ਤੇ ਟੂ ਵਿੱਚ ਦਿਖਾਵਾਂਗੇ। ਹੁਣ ਆਪਾਂ ਇਹਦੇ ਵਿੱਚ ਦੀ ਪਾਣੀ ਜਿਹੜਾ ਕੱਢ ਰਹੇ ਆ, ਤੁਸੀਂ ਦੇਖੋ ਵੀ ਕਿਵੇਂ ਕਚਰੇ ਨੂੰ ਬਾਹਰ ਕੱਢ ਰਹੇ ਆ। ਇਹ ਤਾਂ ਕੋਈ ਪ੍ਰੈਸ਼ਰ ਨਾਲ ਨਹੀਂ ਨਾ ਹੈਗਾ। ਹੁਣ ਪ੍ਰੈਸ਼ਰ ਵਰਤਣਾ ਸ਼ੁਰੂ ਕਰਤਾ, ਦੇਖੋ ਬਾਹਰ ਕਿਵੇਂ ਨਿਕਲਦਾ ਸਮੂਥਲੀ। ਅੰਦਰ ਜਿਹੜੀ ਜਿਹੜੀ ਐਸ਼ ਤੇ ਕਾਰਬਨ ਹੈ ਨਾ, ਉਹ ਸਾਰੀ ਸੌਫਟ ਕਰਤੀ। ਸੌਫਟ ਹੈ ਜਿਹੜੀ, ਉਹ ਬਾਹਰ ਪਾਣੀ ਦੇ ਪ੍ਰੈਸ਼ਰ ਨਾਲ ਆਪਾਂ ਏਅਰ ਦੇ ਨਾਲ ਕੱਢਾਂਗੇ। ਸੋ Preet Motors Moga, ਹੁਣ ਪਾਣੀ ਦੀ ਮੋਟਰ ਦਾ ਫਲੋ ਦੇਤਾ, ਪ੍ਰੋਪਰ ਫਲੋ ਨਿਕਲ ਰਿਹਾ ਬਾਹਰ। ਹੁਣ ਸਾਡਾ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਤੁਸੀਂ ਦੇਖੋ ਵੀ ਹੁਣ ਇਹ ਕਿਵੇਂ ਇਹਨੂੰ ਸਟਕ ਕੀਤੇ ਨੂੰ ਬਾਹਰ ਕੱਢ ਰਿਹਾ। ਪ੍ਰੀਤ ਬਾਈ ਮੋਗੇ ਵਾਲਾ ਗੱਡੀ ਨੂੰ ਰੀਜਨਰੇਟ ਕਰਦੇ ਆ, ਉਹ ਪਾਰਟ ਟੂ ਦੇ ਵਿੱਚ ਦਿਖਾਵਾਂਗੇ। ਕਿੰਨੀ ਕੁ ਕੰਮ ਨੂੰ ਕਰਨੇ ਨੂੰ ਮੁਸ਼ਕਲ ਹੁੰਦਾ ਹੈ। ਕੋਈ ਵੀ ਕੰਮ ਕਰਦੇ ਆ ਉਹਦੇ ਤੇ ਬਹੁਤ ਮਿਹਨਤ ਪੈਂਦੀ ਹੈ। ਹੁਣ ਰੀਜਨਰੇਸ਼ਨ ਵਾਸਤੇ ਗੱਡੀ ਲੱਗ ਗਈ। ਰੀਜਨਰੇਸ਼ਨ ਵਾਸਤੇ ਗੱਡੀ ਜਿਹੜੀ ਲਾਈ ਹੈ ਅਸੀਂ, ਇਹਦੇ ਚ ਬੜੀਆਂ ਮੁਸ਼ਕਲਾਂ ਆਉਂਦੀਆਂ ਹੁੰਦੀਆਂ। ਇਹਦੇ ਵਿੱਚ ਪੀਐਮ ਅਕਾਊਂਟਸ ਹੈ ਜਿਹੜਾ ਉਹ ਛੱਤੀ ਪੁਆਇੰਟ ਤਿੰਨ ਹੈ। ਜਿਹੜਾ ਟੈਂਪਰੇਚਰ ਹੈ ਉਹ ਹੈਗਾ ਪੰਜ ਸੌ ਚਾਲੀ ਡਿਗਰੀ, ਚੁਤਾਲੀ ਡਿਗਰੀ। ਐਂਡ ਤੇ ਵੀ ਦਿਖਾਵਾਂਗੇ ਵੀ ਇਹ ਪਾਣੀ ਦਾ ਪ੍ਰੈਸ਼ਰ ਹੈ ਜਿਹੜਾ ਉਹ ਪਾਣੀ ਨੂੰ ਸਲੈਂਸਰ ਕਿਵੇਂ ਬੋਇਲ ਕਰਦਾ ਹੈ। ਜਿਹੜਾ ਪੰਜ ਸੌ ਤੇ ਚਾਲੀ ਤੇ ਪੰਜ ਸੌ ਪੰਤਾਲੀ ਡਿਗਰੀ ਟੈਂਪਰੇਚਰ ਕਿੱਥੇ ਬਣਦਾ, ਉਹ ਬਣਦਾ ਜੀ Dpf ਦੇ ਉੱਤੇ, ਐਗਜ਼ਾਸਟ ਸਲੈਂਸਰ ਦੇ ਉੱਤੇ, ਕਿਉਂਕਿ ਬਹੁਤ ਜ਼ਿਆਦਾ ਇਹ ਹੀਟ ਹੋ ਜਾਂਦੀ ਹੁੰਦੀ ਹੈ। ਮੈਂ ਇਹਦੇ ਵਿੱਚ ਇਹੀ ਸਮਝਾਉਣਾ ਚਾਹੁੰਦਾ ਵੀ ਇਹ ਓਪਨਲੀ ਕੋਲੇ ਖੜ ਕੇ ਨਾਈਟ ਦਾ ਟਾਈਮ ਸੀ, Dpf ਹੈ ਜਿਹੜਾ ਉਹ ਪ੍ਰੋਪਰ clean ਹੋ ਗਿਆ ਸੀ, ਪਰ ਗੱਡੀ ਰੀਜਨਰੇਟ ਨਹੀਂ ਹੋ ਰਹੀ ਸੀ। ਨਹੀਂ ਹੋਣ ਦਾ ਕਾਰਨ ਹੈ ਜਿਹੜਾ ਉਹ ਵੀ ਵਿੱਚ ਦੱਸਾਂਗੇ ਆਪਾਂ। ਐਕਚੁਅਲੀ ਦੇ ਵਿੱਚ ਜਿਹੜੀਆਂ ਸਮੱਸਿਆ ਸਾਨੂੰ ਆਈਆਂ ਉਹ ਕਿਸੇ ਵੀ ਕਸਟਮਰ ਨੂੰ ਨਾ ਆਉਣ, ਤਾਂ ਉਹਦੇ ਬਾਰੇ ਆਪਾਂ ਇਸ ਵਿੱਚ ਜਾਣਕਾਰੀ ਦੇ ਰਹੇ ਹਾਂ। ਕਿਉਂਕਿ ਟੈਂਪਰੇਚਰ ਵੇਖੋ ਕਿੰਨਾ ਹੋ ਗਿਆ, ਸੋ ਸੱਜਣੋ, ਟੈਂਪਰੇਚਰ ਛੇ ਸੌ ਦੇ ਨੇੜੇ ਤੇੜੇ ਪਹੁੰਚ ਗਿਆ। ਅਗਰ ਛੇ ਸੌ ਡਿਗਰੀ ਦੇ ਟੈਂਪਰੇਚਰ ਨੇੜੇ ਤੇੜੇ ਹੈ, ਇਹਦਾ ਮਤਲਬ ਵੀ ਗੱਡੀ ਦੇ ਕੋਲੇ ਖੜ ਕੇ ਕਿੰਨਾ ਧਿਆਨ ਰੱਖਣਾ ਪੈਂਦਾ ਜਦੋਂ ਰੀਜਨਰੇਸ਼ਨ ਦੇ ਵਿੱਚ ਇਹਨੂੰ ਆਪਾਂ ਗੱਡੀ ਨੂੰ ਸਟਾਰਟ ਰੱਖਦੇ ਹਾਂ। ਸੋ ਉਦੋਂ ਬੜੀਆਂ ਸਾਰੀਆਂ ਮੁਸ਼ਕਲਾਂ ਹੁੰਦੀਆਂ, ਉਦੋਂ ਸਾਡੀ ਰਿਸਪੌਂਸਿਬਿਲਟੀ ਬੜੀ ਵੱਧ ਜਾਂਦੀ ਹੈ।
ਸੋ ਦੋਸਤੋ, Dpf ਦਾ ਜਿਹੜਾ ਪ੍ਰੈਸ਼ਰ ਹੈ, ਗ੍ਰਾਮਸ ਹੈ, ਉਹ ਜ਼ੀਰੋ ਜ਼ੀਰੋ ਆ ਗਿਆ।
ਮਾੜਾ ਇੰਜਣ ਦਾ ਮੈਂ ਕਹਿੰਦਾ ਡੈਮੇਜ ਹੀ ਹੋ ਜਾਂਦਾ। ਸੋ ਹੁਣ ਆਪਾਂ ਲੈ ਰਹੇ ਹਾਂ ਜੀ ਰੋਡ ਤੇ ਟੈਸਟ ਡਰਾਈਵ, ਤੇ ਟੈਸਟ ਡਰਾਈਵ ਦੇ ਵਿੱਚ ਸਾਰੀਆਂ ਪੀਐਮ ਜਿਹੜੀਆਂ ਲੈਵਲ ਹੈ ਉਹ ਜ਼ੀਰੋ ਜ਼ੀਰੋ ਹੋ ਗਏ।
ਰੀਜਨਰੇਸ਼ਨ ਹੋ ਚੁੱਕੀ ਹੈ ਤੇ ਆਪਾਂ ਲੈਂਦੇ ਆ ਜੀ ਟੈਸਟ ਡਰਾਈਵ। ਅੰਦਰੋਂ Dpf ਵਾਲੀ ਲਾਈਟ ਹੈ ਜਿਹੜੀ, ਉਹ ਗਾਇਬ ਹੋ ਚੁੱਕੀ ਹੈ।
ਸੋ ਹੁਣ ਕੁਝ ਕੁ ਸ਼ਬਦ ਅੱਗੇ।
ਦੁਬਾਰਾ ਡਿਪ ਮਾਰ ਕੇ ਵੇਖਣਾ ਰੀਜਨਰੇਸ਼ਨ ਤੋਂ ਬਾਅਦ ਤੇਲ ਕਿੰਨਾ ਅਪ ਹੁੰਦਾ, ਕਿਉਂਕਿ ਜਦੋਂ ਗੱਡੀ ਗਰਮ ਹੋ ਜਾਂਦੀ ਹੈ ਨਾ, ਆਇਲ ਵੀ ਗਰਮ ਹੋ ਜਾਂਦਾ ਤੇ ਇਹ ਫੈਲ ਜਾਂਦਾ। ਲਓ ਜੀ, ਆ ਪਿਆ ਜੀ ਲੈਵਲ ਬਿਲਕੁਲ। ਗੋਰਿਆ, ਮੈਨੂੰ ਇਹ ਦੱਸ ਵੀ ਯੂਟਿਊਬਰ ਜੋ ਦਿਖਾਉਂਦੇ ਆ, ਉਹ ਅੱਜ ਲੋਕਾਂ ਨੂੰ ਆਪਾਂ ਦੱਸਤਾ, ਸੱਚ ਹੈ ਕਿ ਝੂਠ?
ਕੀ ਕਹਿੰਦੇ ਹੋ?
ਤੇਲ ਦੇ ਵਿੱਚੋਂ ਕੋਈ ਸਮੈਲ ਆਉਂਦੀ ਡੀਜ਼ਲ ਦੀ? ਭਾਜੀ ਆਇਓ ਮਾੜਾ ਜਿਹਾ, ਹੱਥ ਲਾਇਓ ਉਂਗਲ ਮਾੜੀ ਜੀ।
ਇਹ ਚ ਡੀਜ਼ਲ ਕਿੱਥੋਂ ਜਾਣਾ?
ਬਿਲਕੁਲ ਵੀ ਨਹੀਂ ਆਉਂਦੀ ਜੀ।
ਬਿਲਕੁਲ ਨਹੀਂ ਆਉਂਦੀ?
ਨਾ ਜੀ।
ਤੁਹਾਡਾ ਵਹਿਮ ਦੂਰ ਹੋ ਗਿਆ।
ਵਹਿਮ ਹੋ ਗਿਆ ਜੀ ਬਿਲਕੁਲ।
ਹਾਂ ਵੀ ਗੋਰਿਆ, ਮੰਨਦਾ ਗੱਲ ਨੂੰ? ਜੇ ਵੀਡੀਓ ਜਾ ਨਹੀਂ ਨਾ ਸਕਦਾ, ਮੰਨ ਲਓ ਵੀ ਆਪਾਂ ਹੁਣ ਸਾਡੇ ਬੱਚੇ ਵੀ ਕਹਤੇ ਆ ਵੀ ਮੈਨੂੰ ਤਾਂ ਲਗਭਗ ਪੰਤਾਲੀ ਤੋਂ ਅੜਤਾਲੀ ਸਾਲ ਹੋ ਗਏ, ਤੇ ਜੇ
ਨਹੀਂ, ਜਾ ਹੀ ਨਹੀਂ ਸਕਦਾਗਾ।
ਠੀਕ ਹੈ ਵੀਰ ਜੀ।
ਮਲਟੀਪਲਾਈ ਮੈਂ ਦੋ ਕਰਾਂ ਤੇ ਮੈਂ ਸਵੇਰੇ ਨੌ ਵਜੇ ਆਉਂਦਾ ਸੀ, ਰਾਤ ਨੂੰ ਬਾਰਾਂ ਵਜੇ ਘਰੇ ਜਾਂਦਾ ਸੀ।
ਹਾਂਜੀ,
ਮੇਰਾ ਤਾਂ ਅੱਠ ਦਹਾਕਿਆਂ ਦਾ ਐਕਸਪੀਰੀਅੰਸ ਹੋ ਗਿਆ।
ਬਿਲਕੁਲ ਜੀ।
ਠੀਕ ਹੈ ਜੀ। ਹੁਣ ਇਹਦੇ ਵਿੱਚ ਤੁਸੀਂ ਵੀ ਮੈਨੂੰ ਇਹ ਆਖਿਆ ਵੀ ਭਾਜੀ ਗੱਡੀ ਦੇ ਵਿੱਚ ਤੇਲ ਪਾਇਆ ਆਪਾਂ ਨਵਾਂ।
ਏਜੰਸੀ ਤੱਕ ਵਾਲਿਆਂ ਨੇ ਮੈਨੂੰ ਇਹ ਗੱਲ ਕਹੀ ਜੀ, ਮੈਂ ਰੀਜਨਰੇਸ਼ਨ ਕਰਾਈ ਏਜੰਸੀ ਚੋਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਇਸ 'ਚ ਤੇਲ ਆਏਗਾ, ਇਹਨੂੰ ਤੇਲ ਚੇਂਜ ਕਰਨਾ ਪਏਗਾ।
ਦੇਖੋ ਭਾਜੀ, ਸਾਰੀਆਂ ਫੇਕ ਗੱਲਾਂ।
ਹਾਂਜੀ।
ਅੱਜ YouTube ਦੇ ਉੱਤੇ ਐਸੇ ਐਸੇ ਮਕਾਨ ਮਕੈਨਿਕ ਤੇ ਉਸਤਾਦ ਆ ਗਏ ਜਿਹੜੇ ਪੇਸ਼ ਹੀ ਐਂ ਕਰਦੇ ਐ ਜਿਵੇਂ ਹੇਮਾ ਮਾਲਿਨੀ ਤੇ ਮਾਧੁਰੀ ਦੀਕਸ਼ਿਤ ਵੀਡੀਓ ਬਣਾਉਂਦੀ ਹੋਵੇ, ਹਮਨੇ ਐਸੇ ਕਰ ਦਿਆ, ਮਿਸਤਰੀ ਲੋਕ ਐਸੇ ਕਰ ਦੇਤੇ ਹੈ।
ਹਾਂਜੀ, ਬਿਲਕੁਲ।
ਅੱਜ ਮੈਂ ਵੀਡੀਓ ਪਾਈ ਆ ਟੋਇਟਾ ਦੀ, ਸਕੈਮ ਹੋ ਗਿਆ ਸਕੈਮ।
ਹਾਂਜੀ,
ਉਹ ਬਾਈ ਥਰਸਟ ਵਾਸ਼ਰ ਵਿੱਚੋਂ ਨਿਕਲਦੀ ਨਹੀਂ।
ਠੀਕ ਹੈ ਜੀ।
ਹੁਣ ਤੁਹਾਡੀ ਗੱਡੀ ਦਾ ਆਪਾਂ Dpf ਕੀਤਾ clean, ਵੀਡੀਓ 'ਚ ਸਾਰਾ ਕੁਝ ਮੂਹਰੇ ਇੱਕ ਇੱਕ ਚੀਜ਼ ਤੁਹਾਡੇ ਸਾਹਮਣੇ ਲਿਆਈ।
ਹਾਂਜੀ, ਬਿਲਕੁਲ ਸਰ, ਸਾਹਮਣੇ।
ਤੁਸੀਂ ਮੈਨੂੰ ਕਹਿੰਦੇ ਵੀ ਭਾਜੀ ਪੈਸੇ ਐਡਵਾਂਸ ਲੈ ਲਓ, ਰਾਤ ਰਹੇ।
ਹਾਂਜੀ, ਬਿਲਕੁਲ।
ਤੁਹਾਨੂੰ ਮੈਂ ਕੀ ਆਖਿਆ?
ਤੁਸੀਂ ਪੇਮੈਂਟ ਕਿਹਾ ਹੀ ਨਹੀਂ, ਕੋਈ ਬਾਅਦ ਪੇਮੈਂਟ ਲੈ ਲਾਂ ਕਿਸ ਪ੍ਰਕਾਰ ਦਾ।
ਜੇ ਮੈਨੂੰ ਕੰਮ ਤੇ ਕਾਬਲੀਅਤ ਨਾ ਹੁੰਦੀ ਤੇ ਬਾਈ ਜੀ ਮੈਂ ਕਹਿੰਦਾ ਲਿਆਓ ਜੀ ਪੈਸੇ ਦੇ ਦਿਓ।
ਹਾਂ, ਬਿਲਕੁਲ ਜੀ। ਹਾਂਜੀ,
ਜਿੱਥੇ ਕਿਤੇ ਵਿਸ਼ਵਾਸ ਨਾ ਹੋਵੇ ਉੱਥੇ ਲਈਦੇ ਆ।
ਠੀਕ ਹੈ ਜੀ।
ਹਰੇਕ ਚੀਜ਼ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਬਾਈ ਜੀ, ਬੜੀ ਦੁਨੀਆ ਪਿਆਰ ਕਰਦੀ ਹੈ।
ਹਾਂਜੀ, ਬਿਲਕੁਲ।
ਜਿਹੜਾ ਤਾਂ ਮੇਰੀ ਪੂਰੀ ਵੀਡੀਓ ਦੇਖੂਗਾ ਉਹਨੂੰ ਪਤਾ ਲੱਗ ਜੂਗਾ ਰੀਜਨਰੇਟ ਕਿਵੇਂ ਕਰਨਾ, ਜਨਰੇਸ਼ਨ ਕਿਵੇਂ ਕਰਨੀ ਹੈ, ਫੇਕ ਗੱਲਾਂ ਕੀ ਹੈ ਤੇ ਜੈਨੂਇਨ ਕੀ ਹੈ।
ਹਾਂਜੀ।
ਤੁਸੀਂ ਅੰਬਾਲੇ ਤੋਂ ਆਏ ਹੋ, ਕਿੰਨੇ ਕਿਲੋਮੀਟਰ ਹੈ?
ਹਾਂਜੀ। ਦੋ ਸੌ ਦਸ ਕਿਲੋਮੀਟਰ ਜੀ।
ਰਾਤ ਰਹੇ, ਜਿੰਨੇ ਚਿਰ ਸਾਡੀ ਤਸੱਲੀ ਨਹੀਂ ਹੋਈ ਤੁਹਾਨੂੰ ਗੱਡੀ ਦੇਤੀ?
ਰਾਤ ਰਹੇ ਜੀ। ਹਾਂਜੀ, ਨਹੀਂ ਦਿੱਤੀ ਜੀ। ਅਸੀਂ ਮੰਗਦੇ ਰਹੇ ਹਾਂ ਕੱਲ੍ਹ ਸ਼ਾਮੀ ਵੀ, ਨਹੀਂ ਦਿੱਤੀ।
ਤੇ ਵੀ ਕੰਪਲੀਟ ਕਰਨ ਤੋਂ ਬਾਅਦ, ਚੈੱਕ ਕਰਨ ਤੋਂ ਬਾਅਦ ਫਿਰ ਗੱਡੀ ਦਿਆਂਗੇ।
ਆਪਾਂ ਘੱਟੋ ਘੱਟ ਨਹੀਂ ਕਿੰਨੇ ਵਾਰੀ ਜਿੱਥੋਂ ਤੱਕ ਗੇੜਾ ਲਾ ਕੇ ਆਏ?
ਚਾਰ ਪੰਜ, ਚਾਰ ਕੁ ਵਾਰੀ, ਪੰਜ ਵਾਰੀ ਅੱਗੇ ਆ ਜੀ।
ਪੈਂਤੀ ਤੋਂ ਚਾਲੀ ਕਿਲੋਮੀਟਰ ਦੇ ਕਰਾਉਂਡ ਸੀ, ਠੀਕ ਹੈ?
ਹਾਂ, ਬਿਲਕੁਲ ਹੈ ਜੀ। ਹਾਂਜੀ।
ਜੇ ਚਾਲੀ ਮਲਟੀਪਲਾਈ ਚਾਰ ਕਰੀਏ, ਕਿੰਨੇ ਹੋ ਗਿਆ? ਇੱਕ ਸੌ ਸੱਠ ਕਿਲੋਮੀਟਰ।
ਇੱਕ ਸੌ ਅੱਠ ਕਿਲੋਮੀਟਰ ਹੋ ਗਿਆ ਜੀ।
ਅਸੀਂ ਤਸੱਲੀ ਕਰ ਲਈ।
ਹਾਂਜੀ।
ਲਾਈਟ ਕਦੋਂ ਵੀ ਜਗ ਸਕਦੀ ਹੈ, ਕੋਈ ਹੋਰ Issue ਆ ਸਕਦਾ ਹੈ, ਪਰ ਜੋ ਆਪਾਂ ਕੰਮ ਕੀਤਾ ਹੈ, ਉਹਦੇ ਪਰਫਾਰਮੈਂਸ ਦੱਸੋ ਕੀ ਲੱਗੀ ਤੁਹਾਨੂੰ?
ਬਹੁਤ ਸੋਹਣਾ ਹੈ ਜੀ। ਮਤਲਬ ਜੀ ਮੈਂ ਹੁਣ ਤੱਕ ਸਾਰੀ ਗੱਡੀ ਦੀ ਸਰਵਿਸ ਏਜੰਸੀ ਤੋਂ ਹੋਈ ਹੈ, ਇੰਨੀ ਪਰਫਾਰਮੈਂਸ ਨਿਕਲ ਕੇ ਨਹੀਂ ਆਈ। ਗੱਡੀ ਦਬਦੀ ਘੁੱਟਦੀ ਸੀ, ਮੈਂ ਕਹਿੰਦਾ ਸੀ ਏਜੰਸੀ ਵਾਲਿਆਂ ਨੂੰ, ਪਰ ਉਹ ਕਹਿੰਦੇ ਸੀਗੇ ਨਹੀਂ, ਤੁਹਾਨੂੰ ਵਹਿਮ ਹੈ, ਪਰ ਅੱਜ ਵਹਿਮ ਨਿਕਲ ਗਏ, ਨਿਕਲ ਗਏ ਵਹਿਮ ਜੀ।
ਨਿਕਲ ਗਿਆ ਮੈਂ ਬਾਈ ਬਾਈ ਨਾ ਮੂਸੇ ਵਾਲੇ ਨੂੰ ਚਲ ਅੱਜ ਵੀ ਥਾਪੀ ਮਾਰ ਦਿੰਦਾ ਹੈ। ਕੰਮ ਦਾ ਤਜਰਬਾ ਬੋਲਦਾ।
ਨਾ, ਬਿਲਕੁਲ ਜੀ।
ਸਾਡੇ ਬਾਰੇ ਗਲਤ ਬਹੁਤ ਕਮੈਂਟ ਪਾਉਂਦੇ ਆ।
ਹਾਂਜੀ
ਆ ਦੋ ਹਜ਼ਾਰ ਚ ਸਰਵਿਸ ਹੋ ਜਾਂਦੀ ਹੈ, ਜਿਵੇਂ ਕੱਲ ਉਹ ਬਾਈ ਉਹਨਾਂ ਦੀ ਦਿਖਾਈ ਤੁਹਾਨੂੰ ਵੀ ਡੀਜ਼ਲ ਫਿਲਟਰ ਦਾ ਕੀ ਹਾਲ ਹੈ।
ਹਾਂਜੀ।
ਐਕਚੁਅਲੀ ਚ ਦੇਖੋ, ਤੁਹਾਡੇ ਕੋਲ ਹੈਗਾ ਪੈਸਾ, ਤੁਸੀਂ ਜ਼ਿੰਦਗੀ ਦਾ ਜੋ ਮਰਜ਼ੀ ਸੁੱਖ ਹਾਸਲ ਕਰ ਲਓ।
ਨਾ, ਬਿਲਕੁਲ।
ਤੁਹਾਡੇ ਕੋਲ ਪੈਸਾ ਹੈ, ਪੈਸਾ ਹੈ ਨਾ, ਜੇ ਤੁਹਾਡੇ ਕੋਲੇ ਜੇ ਪੈਸਾ ਹੈ ਤੇ ਤੁਸੀਂ ਜੋ ਵੀ ਸ਼ੌਂਕ ਪੂਰਾ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਪਰ ਜੇ ਤੁਸੀਂ ਗੱਡੀ ਲੈ ਕੇ ਪੈਸਾ ਨਹੀਂ ਲਾਉਣਾ ਚਾਹੁੰਦੇ ਤੇ ਬਾਈ ਜੀ ਗੱਡੀ ਦੀ ਪ੍ਰੋਪਰ ਜੌਬ ਕਰਨ ਉਹ ਹੀ।
ਨਹੀਂ, ਉਹ ਤਾਂ ਹੈ ਜੀ।
ਹੈਪੀ ਹੋ ਬਾਈ ਜੀ?
ਬਿਲਕੁਲ।
ਕਿੰਨਾ ਕੁ?
ਬਹੁਤ ਹੈ, ਸੌ ਪਰਸੈਂਟ ਜੀ,
ਹੁਣ ਤੁਹਾਡੀ ਵੀਡੀਓ ਨਹੀਂ ਬਣਦੀ, ਇੰਨਾ ਇੰਨਾ ਕਿ ਇੰਨਾ ਸਾਰਾ।
ਬਹੁਤ ਜੀ, ਪੂਰਾ ਐਨ, ਤਸੱਲੀ ਹੈ ਪੂਰੀ।
ਅੱਛਾ ਬਾਈ, ਧੰਨਵਾਦ ਤੁਹਾਡਾ, thank you.
ਠੀਕ ਹੈ ਜੀ।